ਇਹ ਤਿੰਨ ਵਿਅਕਤੀ ਹੈ ਜੀ ਟੋਟਲ ਮਿਲਾ ਕੇ ਜੀ। ਇੱਕ ਤਾਂ ਮਾਂ ਪੁੱਤ ਹੈ, ਤੀਜਾ ਬੰਦਾ ਜੇ ਜਿਹੜਾ ਹੈ ਉਹ ਸ਼ੇਖਰ ਹੈ। ਇਹਨਾਂ ਨੇ ਇਲੀਗਲ ਕਾਰਪੋਰੇਸ਼ਨ ਦੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀਗਾ ਜੀ, ਇਲੀਗਲ ਸਟਰਕਚਰ ਰੇਜ਼ ਕੀਤਾ ਹੋਇਆ ਸੀਗਾ। ਬੇਲ ਤੇ ਇਹ ਬਾਹਰ ਹੈ। ਟੋਟਲ ਮਿਲਾ ਕੇ ਇਹਨਾਂ ਤੇ ਪੰਦਰਾਂ ਪਰਚੇ ਦਰਜ ਹੈ। ਇਹ ਸਟਰਕਚਰ ਅੱਜ ਕਾਰਪੋਰੇਸ਼ਨ ਦੇ ਆਰਡਰ ਸੀਗੇ, ਆਪਾਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਤੇ ਕਾਰਪੋਰੇਸ਼ਨ ਦੇ ਆਫੀਸ਼ੀਅਲਸ ਵੀ ਸਾਡੇ ਨਾਲ ਹੈ ਤੇ ਇਹਨੂੰ ਢਾਹ- ਢਾਇਆ ਜਾ ਰਿਹਾ ਹੈ। ਜਾਂ ਤਾਂ ਕੰਮ ਛੱਡ ਦੋ ਜਾਂ ਫਿਰ ਇਦਾਂ ਦੀ ਕਾਰਵਾਈ ਹੋਊਗੀ।
ਪਿਛਲੇ ਲੰਬੇ ਸਮੇਂ ਤੋਂ ਨਸ਼ਿਆਂ ਦਾ ਜਿਹੜਾ ਕਾਰੋਬਾਰ ਚੱਲਦਾ ਸੀਗਾ ਤੇ ਅਸੀਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ ਔਰ ਖਾਸ ਇਹ ਖਾਸ ਕਰ ਇਸ ਏਰੀਆ ਦੇ ਏਸੀਪੀ ਸਾਹਿਬ, ਐਸਐਚਓ ਸਾਹਿਬ, ਐਸਪੀ ਸਾਹਿਬ ਤੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਦਾ, ਜਿਨ੍ਹਾਂ ਨੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਸਮੇਂ-ਸਮੇਂ ਤੇ ਜਿਹੜਾ ਵਾ ਉਹ ਮੂਵਮੈਂਟ ਲੜਦੇ ਪਏ ਆ ਔਰ ਰੇਡ ਮਾਰਦੇ ਪਏ ਆ, ਔਰ ਇਹਨਾਂ ਦੀ ਬਦੌਲਤ ਹੀ ਅੱਜ ਜਿਹੜਾ ਵਾ ਇਹ ਏਰੀਆ ਜਿਹੜਾ ਵਾ ਸਕੂਨ ਭਰੀ ਜ਼ਿੰਦਗੀ ਜਿਹੜਾ ਜੀਣ ਦਾ ਜਿਹੜਾ ਵਾ ਇੱਕ ਕਦਮ ਅੱਗੇ ਵਧਿਆ ਵਾ। ਜਿਹੜਾ ਨਸ਼ੇ ਦਾ ਚਾਹੇ ਕੋਈ ਵੀ ਸਮਗਲਰ ਆ, ਜਿਹੜਾ ਵੀ ਗਲਤ ਕੰਮ ਕਰਦਾ, ਉਹਨਾਂ ਨੂੰ ਫੌਰੀ ਤੌਰ ਤੇ ਜਾਂ ਤਾਂ ਉਹਨਾਂ ਦੀ ਜਾਇਦਾਦ ਨੂੰ ਖਤਮ ਕੀਤਾ ਜਾਵੇ, ਪਲੱਸ ਉਹਨਾਂ ਨੂੰ ਅੰਦਰ ਜੇਲ੍ਹ ਭੇਜ ਦੇ ਵਿੱਚ ਵੀ ਜਿਹੜਾ ਵਾ ਇਹ ਸਿਸਟਮ ਤਿਆਰ ਕੀਤਾ ਜਾਵੇ, ਕਿਉਂਕਿ ਛੋਟੇ ਛੋਟੇ ਸਮਗਲਰਾਂ ਤੋਂ ਜਿਹੜੇ ਫੜ ਹੀ ਰਹੇ ਆ, ਵੱਡੇ ਸਮਗਲਰਾਂ ਨੂੰ ਜਿਹੜਾ ਨੱਥ ਪਾਈ ਜਾਵੇ।
ਇਹ ਜਿਹੜਾ ਕੰਮ ਹੋ ਰਿਹਾ ਵਾ, ਇਹ ਬਹੁਤ ਵਧੀਆ ਹੋ ਰਿਹਾ ਵਾ। ਜਿਹੜਾ ਪੰਜਾਬ ਪੁਲਿਸ ਕੰਮ ਕਰਦੀ ਪਈ ਹੈ, ਬਹੁਤ ਵਧੀਆ ਕਰਦੀ ਪਈ ਹੈ। ਜਿਹੜੇ ਹੋਰ ਲੋਕ ਜਿਹੜੇ ਨਸ਼ਾ ਵੇਚਦੇ, ਉਹਨਾਂ ਨੂੰ ਡਰ ਹੋਣਾ ਚਾਹੀਦਾ ਵਾ। ਜੇ ਅਸੀਂ ਇਹ ਗਲਤ ਕੰਮ ਕੀਤਾ, ਸ਼ਾਇਦ ਕਿਤੇ ਨਾ ਕਿਤੇ ਸਾਨੂੰ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ ਵਾ। ਇਹ ਨਸ਼ਾ ਵੇਚ ਕੇ ਆਪਣਾ ਤਾਂ ਘਰ ਭਰਦੇ ਆ, ਪਰ ਇਹ ਨਹੀਂ ਦੇਖਦੇ ਦੂਜਿਆਂ ਦੇ ਬੱਚਿਆਂ ਦਾ ਨੁਕਸਾਨ ਹੁੰਦਾ ਵਾ। ਔਰ ਅਸੀਂ ਪੰਜਾਬ ਪੁਲਿਸ ਦੇ ਨਾਲ ਆ, ਪੰਜਾਬ ਸਰਕਾਰ ਦੇ ਨਾਲ ਆ।